ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਪਿੰਡ ਅਮਰਗੜ੍ਹ, ਅਮਰਗੜ੍ਹ ਪਿੰਡ ਗੋਨਿਆਣਾ ਤਹਿਸੀਲ ਤੇ ਬਠਿੰਡੇ ਜ਼ਿਲ੍ਹੇ ਦਾ ਹੈ। ਗੋਨਿਆਣੇ ਤੋਂ ਮਸਾਂ ਹੀ 2 ਤੋਂ 3 ਕਿਲੋਮੀਟਰ ਦੋਸਤੋ ਸਾਈਡ ਤੇ ਹਟਵਾਂ ਇਹ ਪਿੰਡ। ਅਮਰਗੜ੍ਹ ਪਿੰਡ ਚੋਂ ਅੱਜ ਦੀ ਇਹ ਜਿਹੜੀ ਵੀਡੀਓ ਆਪਾਂ ਬਣਾ ਰਹੇ ਆ। ਇੱਥੇ ਇਹ ਵੀਰ ਵਪਾਰ ਦਾ ਕੰਮ ਕਰਦੇ ਆ ਤੇ ਗਾਵਾਂ ਹੁੰਦੀਆਂ ਰੂਟੀਨ ਦੇ ਵਿੱਚ। ਤਿੰਨ ਨਗ ਅੱਜ ਦੀ ਵੀਡੀਓ 'ਚ ਤੁਹਾਨੂੰ ਦਿਖਾਉਣੇ ਆ। ਦੋ ਗੱਭਣ ਗਾਵਾਂ ਦੋਸਤੋ ਦਿਖਾਉਂਗਾ। ਇਹਨਾਂ ਤੋਂ ਇਲਾਵਾ ਇੱਕ ਵੈੜ ਪਹਿਲਾ ਸੂਆ ਬਿਲਕੁਲ ਤਾਜੀ ਸੂਈ ਤੁਹਾਨੂੰ ਵੀਡੀਓ 'ਚ ਦਿਖਾ ਦੇਣੀ ਹੈ। ਲਾਸਟ ਤੱਕ ਵੀਡੀਓ ਦੇਖਿਓ ਕਿਉਂਕਿ ਇਸ ਵੈੜ ਦੇ ਨਾਲ ਬੱਚਾ ਵੀ ਵੱਛੀ ਹੈ। ਚੰਗੇ ਰਿਕਾਰਡ ਦੀ ਇਹ ਵੈੜ ਵਿਕਰੀ ਵਾਸਤੇ ਬਾਈ ਕੋਲ ਆਈ ਹੋਈ ਹੈ। ਸੋ ਆਓ ਜਾਣਕਾਰੀ ਲਈਏ, ਤੁਸੀਂ ਲਾਸਟ ਤੱਕ ਵੀਡੀਓ ਦੇਖਦੇ ਰਹੋ। ਪਸ਼ੂ ਇਹਨਾਂ ਚੋਂ ਜਿਹੜਾ ਵੀ ਤੁਹਾਨੂੰ ਚੰਗਾ ਲੱਗਿਆ ਉਹਦੀ ਆ ਕੇ ਤਸੱਲੀ ਕਰਿਓ, ਆਪਦੀ ਸਮਝ ਨਾਲ ਖਰੀਦਿਓ। ਨੰਬਰ ਵੀਰ ਦਾ ਮੈਂ ਸਕਰੀਨ ਉੱਤੇ ਚਲਾ ਦੇਣਾ। ਆਓ ਮਿਲਦੇ ਹਾਂ ਬਾਈ ਨੂੰ ਤੇ ਸ਼ੁਰੂਆਤ ਕਰਦੇ ਹਾਂ ਪਹਿਲੇ ਨੰਬਰ ਤੇ ਬਹੁਤ ਸੋਹਣੀ ਵੈੜ ਤੋਂ। ਬਾਈ ਸਤਿ ਸ੍ਰੀ ਅਕਾਲ, ਨਾਮ ਆਪਣਾ ਦੱਸ ਦਿਓ ਵੀਰੇ।
ਸਤਿ ਸ੍ਰੀ ਅਕਾਲ ਜੀ। ਬਾਈ ਨਾਮ ਆਪਣਾ ਜੈਮਲ ਸਿੰਘ।
ਜੈਮਲ ਬਾਈ, ਅੱਜ ਤਿੰਨ ਨਗ ਆਪਾਂ ਦਿਖਾਉਣੇ ਆ।
ਹਾਂ ਬਾਈ।
ਇੱਥੇ ਰੂਟੀਨ ਚ ਗਾਵਾਂ ਹੁੰਦੀਆਂ ਵਿਕਰੀ।
ਹਾਂ ਬਾਈ, ਆਪਣੇ ਕੋਲ 4-5 ਗਾਂਆਂ ਰੂਟੀਨ ਚ ਹੁੰਦੀਆਂ ਡੇਲੀ।
ਪਹਿਲੇ ਨੰਬਰ ਤੇ ਵੈੜ ਦਿਖਾਉਣੇ ਆ ਬਾਈ, ਕਿੰਨਵਾਂ ਸੂਆ ਹੈ?
ਇਹ ਬਾਈ ਪਹਿਲਾ ਸੂਆ, ਮੂੰਹੋਂ ਕਨਫਰਮ ਖੀਰੀ ਹੈ।
ਦੰਦੋਂ ਖੀਰੀ ਹੈ, ਸੂਆ ਪਹਿਲਾ ਹੈ।
ਖੀਰੀ ਹੈ, ਉਹ ਦਿਖਾ ਵੀ ਦਿੰਦੇ ਹਾਂ।
ਸੂਈ ਕਦੋਂ ਬਾਈ?
ਇਹ ਬਾਈ ਰਾਤ ਸੂਈ ਹੈ 10 ਕੁ ਵਜੇ।
ਬੱਚਾ ਕੀ ਦਿੱਤਾ ਇਹਨੇ?
ਇਹਨੇ ਬਾਈ ਬੱਚੀ ਨੂੰ ਜਨਮ ਦਿੱਤਾ ਅਰਮਾਡਾ ਬੁੱਲ ਦੀ ਨੂੰ।
ਅਰਮਾਡਾ ਬੁੱਲ ਦੀ ਵੱਛੀ ਨੂੰ ਇਹਨੇ ਜਨਮ ਦਿੱਤਾ, ਰਾਤ ਹੀ ਇਹ ਸੂਈ ਹੈ। ਕੀ ਡਿਮਾਂਡ ਇਹਦੀ ਰਹਿਣੀ ਜੈਮਲ ਬਾਈ?
ਇਹਦੀ ਡਿਮਾਂਡ ਬਾਈ 1.40।
1,40,000।
ਹਾਂ ਹਾਂ ਬਾਈ ਦਿਖਾ ਦੂੰ।
ਦੰਦ ਦਿਖਾ ਦੂਗੀ ਸੌਖੇ? ਦੋਸਤੋ ਦੰਦ ਪਹਿਲਾਂ ਦੇਖਾਂਗੇ ਫਿਰ ਤੋਰਾਂਗੇ। ਬਾਈ ਫੜ ਲਓ, ਦੰਦ ਦਿਖਾ ਦਈਏ ਇਹਦੇ ਆਪਾਂ। ਵੱਛੀ ਨੂੰ ਜਨਮ ਦਿੱਤਾ ਤੇ ਅਰਮਾਡਾ ਬੁੱਲ ਦੀ ਵੱਛੀ ਹੈ, ਸੂਈ ਰਾਤ ਆ ਦੋਸਤੋ ਇਹ ਵੈੜ, ਪਹਿਲਾ ਸੂਆ, ਕਨਫਰਮ ਖੀਰੀ। ਠੀਕ ਹੈ ਬਾਈ, ਇਦਾਂ ਦੀਆਂ ਵੱਛੀਆਂ ਤੇ ਪੇਮੈਂਟ ਇਨਵੈਸਟ ਕਰ ਲਿਆ ਕਰੋ ਕਿਉਂਕਿ ਦੂਜੇ ਸੂਏ ਦੇ ਵਿੱਚ ਇਹਨੇ ਰਕਮ ਵੀ ਵਧਾ ਦੇਣੀ ਹੈ।
ਆਪ ਵੀ ਬਾਈ ਇਹ ਬਰੂਟ ਦੀ ਹੈ।
ਅੱਛਾ, ਬਰੂਟ ਬੁੱਲ ਦੀ ਹੈ ਦੋਸਤੋ ਤੇ ਅਰਮਾਡਾ ਬੁੱਲ ਦੀ ਵੱਛੀ ਨੂੰ ਇਹਨੇ ਜਨਮ ਦਿੱਤਾ।
ਹਾਂ
ਚੰਗਾ ਕੱਦ ਦਾ, ਸੋਹਣਾ ਢਾਂਚਾ, ਇੱਧਰ ਨੂੰ ਤੋਰੀ ਬਾਈ। ਸੋ ਹਵਾਨਾ ਦੋਸਤੋ ਫਿਟਿੰਗ ਵਾਲਾ ਹੈ, ਵੈੜ ਹਜੇ ਦਿਨ ਲੈਂਦੀ ਹੈ, ਤਿਆਰੀ ਫੜਨ ਦੇ ਵਿੱਚ।
ਪ੍ਰੋਪਰ ਬਾਈ ਸੁਬਾਹ ਖਾਲੀ ਕਰੀ ਵੀ ਹੈ ਜਮਾ।
ਅੱਛਾ, ਸੁਬਾਹ ਬਾਈ ਕਹਿੰਦਾ ਵੀ ਸਾਰੀ ਖਾਲੀ ਕੀਤੀ ਵੀ ਹੈ। ਇੱਕ ਮਹੀਨੇ ਦੇ ਵਿੱਚ ਦੀ ਦੁੱਧ ਤੇ ਆ ਜਾਂਦਾ ਪਸ਼ੂ। ਵੈਸੇ ਢਾਂਚਾ ਵੀ ਬਹੁਤ ਸੋਹਣਾ ਤੇ ਰੇਟ ਵੀ ਬਾਈ ਨੇ ਜਿਹੜੇ ਹਿਸਾਬ ਤੇ ਮਾਰਕੀਟ ਚੱਲਦੀ ਹੈ ਜਾਇਜ਼ ਜਿਹਾ ਹੀ ਰੱਖਿਆ। ਖੈਰ ਤੁਹਾਨੂੰ ਜਚੇ ਉਹ ਜ਼ਿਆਦਾ ਵਧੀਆ ਹੁੰਦਾ। ਬਿਲਕੁਲ ਖਾਲੀ ਕੀਤੀ ਹੋਈ ਹੈ ਸੁਬਾਹ ਬੌਲੇ ਤੋਂ ਤੇ ਮੈਂ ਵੀਡੀਓ ਬਣਾ ਰਿਹਾ ਲਗਭਗ 1 ਵਜੇ ਦਾ ਟਾਈਮ ਹੈ।
ਤੂੰ ਵੀ ਬਾਈ ਜਮਾ ਠੰਡੀ, ਜਿਵੇਂ ਮਰਜ਼ੀ ਚੋਈ ਜਾਓ, ਕੋਈ ਔਲ ਨਹੀਂ ਕੋਈ ਛੋਲ ਨਹੀਂ।
ਠੀਕ ਹੈ, ਮਾੜੀ ਵੱਛੀ ਠਾਈ ਇਹਦੀ ਬਾਈ।
ਠਾ ਦਿੰਦੇ।
ਦੋਸਤੋ ਅਰਮਾਡਾ ਬੁੱਲ ਦੀ ਵੱਛੀ ਹੈ। ਸੋ ਵੈੜ ਵੀ ਇੱਕ ਵਾਰ ਦੇਖਿਓ ਤੁਸੀਂ, ਦੇਖੋ ਵੱਛੀ। ਸੋ ਦੋ ਨਗ ਆ ਦੋਸਤੋ, ਕੱਲੀ ਇੱਕ ਵੈੜ ਨਹੀਂ, ਤੁਸੀਂ ਇਹ ਮੰਨ ਲਓ ਵੀ ਨਾਲ ਆ ਜਿਹੜੀ ਵੱਛੀ ਖੜੀ ਆ ਨਾ ਇਹਦੀ ਵੀ ਫੁੱਲ ਵੈਲਿਊ ਆ ਅੱਜ ਦੇ ਟਾਈਮ 'ਚ। ਸੋ ਇਹ ਪਹਿਲੇ ਨੰਬਰ ਤੇ 1,40,000 ਇਹਦੀ ਡਿਮਾਂਡ ਹੈ। ਇਹ ਤੋਂ ਇਲਾਵਾ ਇੱਕ ਕ੍ਰਾਸ ਬਰੀਡ ਗਾਂ ਹੈ ਤਾਂ ਕੱਚੀ, ਪਰ ਵੀਡੀਓ 'ਚ ਦਿਖਾ ਦਿੰਦੇ ਆ। ਬਾਈ ਦਿਨ ਕਿੰਨੇ ਕੁ ਲਊਗੀ?
ਇਹਦੇ ਬਾਈ 3 ਤਰੀਕ ਨੂੰ ਦਿਨ ਪੂਰੇ ਆ।
ਠੀਕ ਹੈ, ਸੂਆ ਇਹਦਾ ਕਿੰਨਵਾਂ?
ਇਹ ਸੂਆ ਬਾਈ ਤੀਜਾ ਸੂੰਦੀ ਹੈ।
ਠੀਕ ਹੈ, ਇਹਦਾ ਰੇਟ ਕੀ ਰਹੂਗਾ?
ਇਹਦਾ ਰੇਟ ਬਾਈ 1.5।
ਖੋਲੀ ਇਹਨੂੰ। ਦੋਸਤੋ, ਇਹ ਗਰਮੀ ਘੱਟ ਮਨਾਉਂਦੀਆਂ ਗਾਵਾਂ।
ਬਾਈ ਦੁੱਧ ਇਹ 26-27 ਕਿਲੋ ਪਾ ਦਿੰਦੀ ਹੈ, ਆਪਾਂ ਘਰੋਂ ਹੀ ਲਈ ਆ ਚਾਚੇ ਕਿਆਂ ਤੋਂ।
ਅੱਛਾ ਠੀਕ ਹੈ, ਬਾਈ ਕਹਿੰਦਾ ਵੀ ਆਪਦੇ ਚਾਚੇ ਤੋਂ ਹੀ ਇਹ ਗਾਂ ਖਰੀਦੀ ਹੈ, 26-27 ਕਿਲੋ ਦੁੱਧ ਪਾ ਦਿੰਦੀ ਹੈ।
ਹਾਂ
ਦੁੱਧ ਸੇਵਾ ਦਾ ਹੁੰਦਾ ਹੈ, ਉਹ ਤੁਸੀਂ ਕਿੰਨੀ ਕਰੋਗੇ ਉਸ ਹਿਸਾਬ ਤੇ ਹੈ।
ਹਾਂ, 3 ਤਰੀਕ। ਬਾਕੀ ਠੰਡੀ ਸੀਲ, 5 ਫੈਂਟ ਆਉਂਦੀ ਹੈ ਬਾਈ ਇਹਦੀ ਉਂਗੀ।
ਉਧਰ ਨੂੰ ਗੇਟ ਵੱਲ ਨੂੰ ਲੈ ਜਾਈਂ ਬਾਈ। ਸੋ ਦੋਸਤੋ, ਸੂਆ ਤੀਜਾ, ਦਿਨ ਹਜੇ 3 ਤਰੀਕ ਨੂੰ ਪੂਰੇ ਹੋਣੇ ਆ ਤੇ 21 ਤਰੀਕ ਨੂੰ ਅੱਜ ਵੀਡੀਓ ਬਣ ਰਹੀ ਹੈ। ਸੋ 10 ਦਿਨ ਇਹ ਪਾ ਲਓ ਤੇ ਅਗਲੇ ਦਿਨ ਜਿਹੜੇ ਨਾਲ 3 ਐਡ ਕਰ ਲਓ, ਹਜੇ 15 ਦਿਨ ਲਊਗੀ ਘੱਟੋ ਘੱਟ। 1,05,000 ਦੀ ਇਹ ਗਾਂ ਮਿਲ ਜੂਗੀ। ਬਰੀਡ ਕ੍ਰਾਸ ਹੈ ਪਰ ਸੀਲ ਸ਼ਰੀਫ ਹੈ, ਇਹ ਵੀਰ ਤੇ ਦੱਸਣ ਮੁਤਾਬਕ ਹੈ। ਹਵਾਨਾ ਫਿਟਿੰਗ ਵਾਲਾ ਹੈ, ਰੁੱਖ ਹਵਾਨੇ ਦਾ ਤੁਸੀਂ ਦੇਖ ਲਓ। 1,05,000 ਦੀ ਇਹ ਗਾਂ ਮਿਲੂਗੀ। ਇਹਦੇ ਤੋਂ ਇਲਾਵਾ ਦੋਸਤੋ ਇੱਕ ਹੋਰ ਗਾਂ ਤੁਹਾਨੂੰ HF ਨਸਲ ਦੀ ਦਿਖਾਉਣੀ ਹੈ। ਬਹੁਤ ਸੋਹਣਾ ਥਣ ਹੈ ਤੇ ਚੰਗਾ ਢਾਂਚਾ ਹੈ। 3 ਨੰਬਰ ਤੇ ਜਿਹੜੀ ਗਾਂ ਤੁਹਾਨੂੰ ਹੁਣ ਮੈਂ ਤੋਰ ਕੇ ਦਿਖਾਊਂਗਾ, ਪਹਿਲਾਂ ਪੁੱਛਾਂਗੇ ਬਾਈ ਤੋਂ ਡਿਟੇਲ। ਆ ਬਾਈ 3 ਨੰਬਰ ਵਾਲੀ।
ਇਹ ਬਾਈ ਦੂਜਾ ਸੂਆ ਸੂੰਦੀ ਆ ਤੇ ਇਹਦੇ ਬਾਈ 8 ਤਰੀਕ ਨੂੰ ਦਿਨ ਪੂਰੇ ਆ।
ਅੱਛਾ, ਹਜੇ 8 ਤਰੀਕ ਨੂੰ ਦਿਨ ਪੂਰੇ ਹੈ।
ਹਾਂ,
ਠੀਕ ਹੈ। ਅੱਛਾ, ਇਹਦਾ ਰੇਟ ਕੀ ਰਹੂਗਾ ਬਾਈ?
ਇਹਦਾ ਰੇਟ ਬਾਈ 1.25।
ਖੋਲੀ ਇਹਨੂੰ। ਦੋਸਤੋ, ਰੇਟ 1.25 ਲੱਖ, ਚੰਗੀ ਅਗਾੜੀ, ਹੱਥੀਂ ਚੁਆਈ ਵਾਲਾ ਥਣ, ਸੂਆ ਦੂਜਾ ਹੈ। ਹਜੇ 8 ਤਰੀਕ ਨੂੰ ਦਿਨ ਪੂਰੇ ਹੋਣੇ ਆ ਤੇ ਤੁਸੀਂ ਇਹ ਮੰਨ ਲਓ ਵੀ 15-16 ਦਿਨ ਇਹ ਲਊਗੀ। ਟ੍ਰਾਂਜੀਸ਼ਨ ਫੀਡ ਦਾ ਇੱਕ ਗੱਟਾ ਖਾ ਜਾਣਾ ਇਹਨੇ, ਉਦੋਂ ਨੂੰ ਸਿਹਤ ਵੀ ਰਿਕਵਰ ਕਰ ਜੂਗੀ। ਸੋ ਜਿਹਨੂੰ ਪਸੰਦ ਆਵੇ ਤਾਂ 1.25 ਲੱਖ ਰੁਪਇਆ ਇਹਦਾ ਰੇਟ ਹੈ। ਹਵਾਨਾ ਫਿਟਿੰਗ ਵਾਲਾ, ਕੱਟ ਵਾਲਾ। ਮੋੜ ਲਾ ਬਾਈ। ਸੋ ਇਹ ਤੁਹਾਨੂੰ ਤੀਜੇ ਨੰਬਰ ਤੇ ਦਿਖਾ ਰਹੇ ਹਾਂ ਦੋਸਤੋ। ਠੀਕ ਰੇਟ ਆ ਦੋਸਤੋ ਬਾਈ ਦੇ, ਬਾਕੀ ਤੁਸੀਂ ਕੋਲੋਂ ਆ ਕੇ ਦੇਖ ਲਓ, ਜਿਹੜਾ ਨਗ ਤੁਹਾਨੂੰ ਜੱਚ ਗਿਆ ਤਸੱਲੀ ਕਰਨਾ ਹੱਕ ਹੈ, ਜ਼ਰੂਰ ਕਰ ਲਿਆ ਕਰੋ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।